ਆਪਣੀ ਇੱਕ ਇੰਡਸਟਰੀ ਹੈ ਜਿਹੜੀ ਕਿ ਇਕੱਲੀ ਇਹੋ ਜਿਹੀ ਇੰਡਸਟਰੀ ਹੈ ਜੋ ਸਿਰਫ ਕਾਮੇਡੀ ਤੇ ਸਰਵਾਈਵ ਕਰ ਰਹੀ ਹੈ। ਕੋਈ ਹੋਰ ਡਿਫਰੈਂਟ ਫਿਲਮ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਹੈ, ਉਹ ਨਹੀਂ ਚੱਲਦੀ। ਹਾਲਾਂਕਿ ਮੈਨੂੰ ਐ ਲੱਗਦਾ ਹੈ, ਪਰ ਮੈਨੂੰ ਐ ਲੱਗਦਾ ਹੈ ਵੀ ਆਪਣੀ ਆਡੀਅੰਸ ਜਿਹੜੀ ਪੰਜਾਬੀ ਆਡੀਅੰਸ ਹੈ, ਇੱਕ ਬਹੁਤ ਇਮੋਸ਼ਨਲ ਆਡੀਅੰਸ ਹੈ।
ਤੁਹਾਡਾ ਇਹ ਮੰਨਣਾ ਹੈ ਜਾਂ ਲੋਕਾਂ ਦਾ ਮੰਨਣਾ ਹੈ?
ਇਹਨਾਂ ਨੂੰ ਕੁਝ ਇਮੋਸ਼ਨਲ, ਕੁਝ ਵਧੀਆ, ਕੁਝ ਉਸ ਟਾਈਪ ਦਾ ਦਿਓਗੇ, ਉਹਨੂੰ ਵੀ ਸਪੋਰਟ ਕਰਨਗੇ। ਪਰ ਉਹਦੇ ਲਈ ਤੁਹਾਨੂੰ ਮੌਕਾ ਤਾਂ ਉਹਨਾਂ ਨੂੰ ਦੇਣਾ ਪੈਣਾ। ਇੱਕ ਬੰਦਾ ਇਕੱਲਾ, ਜਿਵੇਂ ਤੁਸੀਂ ਕਹਿ ਰਹੇ ਸੀ ਵੀ ਇਕੱਲੇ ਨਵਨੀਤ ਦੀ ਜਾਂ ਇਹਨਾਂ ਦੀ ਕਿਸੇ ਦੀ ਜ਼ਿੰਮੇਵਾਰੀ ਨਹੀਂ ਹੈਗੀ ਹੈ ਵੀ ਤੁਸੀਂ ਇਸ ਟਾਈਪ ਦੀਆਂ ਫਿਲਮਾਂ ਲੈ ਕੇ ਆਓ, ਫਿਰ ਹੋਊਗਾ, ਪਰ ਟਾਈਮ ਬਹੁਤ ਲੱਗੂਗਾ,
ਟਾਈਮ ਲੱਗੂਗਾ। ਕਿੰਨਾ ਭਾਜੀ, ਕਿੰਨੇ ਸਾਲ ਦਾ, ਵੀਹ ਸਾਲ ਦਾ ਆਪਾਂ ਨੂੰ ਦੇਖਦੇ ਹੋਗੇ ਨਾ।
ਬਹੁਤ ਟਾਈਮ ਲੱਗੂਗਾ। ਪਰ ਪਰ ਮੈਂ ਕਹਿ ਰਿਹਾ, ਜੇ ਹਰ Producer, ਜਿਹੜਾ ਬੰਦਾ ਇੱਕ ਸਾਲ 'ਚ ਪੰਜ ਫਿਲਮਾਂ ਬਣਾ ਰਿਹਾ, ਉਹ ਚਾਰ ਕਾਮੇਡੀ ਬਣਾ ਕੇ ਇੱਕ ਵੀ ਮੀਨਿੰਗਫੁਲ ਫਿਲਮ ਬਣਾਉਂਦਾ ਰਹੇ, ਸੋ ਫੇਰ ਸੋਚੋ ਤੁਸੀਂ ਮੀਨਿੰਗਫੁਲ ਫਿਲਮਾਂ ਕਿੰਨੀਆਂ ਆਉਣਗੀਆਂ।